ਦੇਖੋ, ਨਰਾਇਣ ਸਿੰਘ ਚੌੜਾ ਦਾ ਜਿਹੜਾ ਕੇਸ ਹੈ, ਉਹ ਸ਼ੀਸ਼ੇ ਵਾਂਗੂ ਸਾਫ਼ ਹੈ। ਉਹ ਇੱਕ ਸਟੇਟ ਸਪਾਂਸਰਡ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਅਟੈਕ ਹੈ, ਜਿਹਦੀ ਵੀਡੀਓ ਦੇ ਵਿੱਚ ਦਿਖ ਰਿਹਾ ਕਿ ਕਿਸ ਤਰੀਕੇ punjab police ਤੇ ਉਹਦੇ ਐਸਪੀ ਨੇ ਆਪ ਨਰਾਇਣ ਚੌੜਾ ਨੂੰ ਰੇਕੀ ਕਰਾਈ। ਔਰ ਬੜੀ ਕਮਾਲ ਦੀ ਗੱਲ ਹੈ ਕਿ ਇੱਕੋ ਬੰਦਾ ਜਿਹਦਾ ਟਰੈਕ ਰਿਕਾਰਡ ਹੈ ਕਿ ਉਹ ਅੱਤਵਾਦ ਦੇ ਕੇਸਾਂ ਦੇ ਵਿੱਚ ਹੈ, ਉਹਦੇ ਤੇ ਬਹੁਤ ਐਕਸਪਲੋਸਿਵਸ ਦੇ ਮੁਕੱਦਮੇ ਨੇ, ਕ੍ਰਾਸ ਬਾਰਡਰ ਟੈਰਰਿਜ਼ਮ ਦੇ ਉਹਦੇ ਤੇ ਕੇਸ ਨੇ, ਉਸਾ ਬੰਦਾ ਇੱਕ Z plus protectee ਦੇ ਆਲੇ ਦੁਆਲੇ ਘੁੰਮ ਰਿਹਾ ਹੈ, Z plus protectee ਤੇ ਗੋਲੀ ਚਲਾ ਦਿੰਦਾ ਹੈ ਤੇ ਸਾਡੀ punjab police ਤੇ ਖਾਸ ਕਰਕੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਭੁੱਲਰ ਸਾਹਿਬ ਇਹ ਗੱਲ ਕਹਿਣ ਕਿ ਜੀ ਇਹ ਤਾਂ ਧੱਕਾ ਮੁੱਕੀ 'ਚ ਚੱਲੀ ਹੋਈ ਗੋਲੀ ਹੈ। ਮਤਲਬ ਇਹ ਤੋਂ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ ਕਿ ਸੂਬੇ ਦੀ ਸਰਕਾਰ ਨੇ ਆਪ ਮਿਲ ਕੇ ਹਮਲਾ ਕਰਾਇਆ ਤੇ ਉਹਨੂੰ ਖੁਰਦ-ਬੁਰਦ ਕੀਤਾ, ਉਹਦਾ ਕੇਸ ਹੀ ਇੰਨਾ ਨਿਕੰਮਾ ਬਣਾਇਆ ਇਹਨਾਂ ਨੇ। ਇਹ ਤਾਂ ਕਹਿੰਦੇ ਵੀ ਗੋਲੀ ਚਲਾਈ ਨਹੀਂ, ਉਹ ਤੇ ਗੋਲੀ ਗੁੱਥਮ ਗੁੱਥੀ 'ਚ ਗੋਲੀ ਚੱਲੀ ਹੈ। ਸੋ ਇਹ ਸਰਕਾਰਾਂ ਤੋਂ ਇਨਸਾਫ ਦੀ ਉਮੀਦ ਨਹੀਂ। ਠੀਕ ਹੈ, ਅਗਰ ਅੱਜ ਉਹਨੂੰ ਬੇਲ ਮਿਲੀ ਹੈ, ਅਸੀਂ ਆਪਣਾ ਇਹਦੇ ਜਿੰਨੇ ਵੀ ਲੀਗਲ ਪਹਿਲੂ ਹੈ ਸਾਰੇ ਵਿਚਾਰਾਂਗੇ, ਉਸ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।